ਹਲਕਾ ਜੀਰਾ ਦੇ ਵਿੱਚ ਮੁੱਠਭੇੜ ਹੁੰਦੀ ਹੈ ਤੇ ਕੁਲਬੀਰ ਜ਼ੀਰਾ ਜ਼ਖਮੀ ਹੋ ਜਾਂਦੇ ਨੇ। ਉਸ ਦੇ ਨਾਲ ਹੀ ਜਿਹੜੇ ਰਾਜਾ ਵੜਿੰਗ ਨੇ, ਉਹ ਗਰਮ ਦਿਖਾਈ ਦਿੱਤੇ। ਉਹਨਾਂ ਨੇ ਕਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਨੇ ਜਾਣਬੁੱਝ ਕੇ ਸਾਡੇ ਸਾਥੀਆਂ ਦੇ ਉੱਤੇ ਹਮਲੇ ਕੀਤੇ ਨੇ ਤੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ, ਉਹ ਜਾਣਬੁੱਝ ਕੇ ਉਹਨਾਂ ਤੇ ਕਾਰਵਾਈ ਨਹੀਂ ਸੀ ਕਰ ਰਹੇ ਅਤੇ ਉਹਨਾਂ ਦੇ ਨਾਲ ਮਿਲੇ ਹੋਏ ਸੀ। ਜਿਹੜੇ ਉਹਨਾਂ ਦੇ ਪ੍ਰਸ਼ਾਸਨ ਅਧਿਕਾਰੀ ਨੇ, ਉਹ ਇੱਟਾਂ ਰੋੜਿਆਂ ਦੀ ਟਰਾਲੀ ਨਾਲ ਭਰ ਕੇ ਲੈ ਕੇ ਆਏ ਅਤੇ ਉਹਨਾਂ ਨੇ ਸਹਿਯੋਗ ਦਿੱਤਾ ਹੈ। ਅਜਿਹੀਆਂ ਗੱਲਾਂ ਗਲਤ ਨੇ। ਪੰਚਾਇਤੀ ਚੋਣਾਂ ਲੜਨ ਦਾ ਹਰ ਇੱਕ ਦਾ ਅਧਿਕਾਰ ਹੈ ਅਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਇਸ ਦੀ ਜਿਹੜੀ ਜਾਂਚ ਵੀ ਕਰਾਵਾਂਗੇ। ਕੀ ਕਿਹਾ ਰਾਜਾ ਵੜਿੰਗ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜ਼ੀਰਾ ਸਾਹਿਬ ਦੇ ਸੱਟਾਂ ਲੱਗੀਆਂ, ਸਾਡੇ ਸਾਬਕਾ ਐਮਐਲਏ ਦੇ, ਸਾਡੇ ਛੋਟੇ ਭਰਾ ਦੇ, ਔਰ ਇਹ ਸਾਰਾ ਕੁਝ ਪੁਲਿਸ ਦੀ ਦੇਖ ਰੇਖ ਦੇ ਥੱਲੇ ਹੋ ਰਿਹਾ ਹੈ। ਪੰਜਾਬ ਦੇ ਡੀਜੀਪੀ ਸਾਹਿਬ ਤੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਏਡੀਜੀਪੀ ਤੇ ਐਸਐਸਪੀ ਮੈਡਮ ਦੀ ਦੇਖ ਰੇਖ ਦੇ ਥੱਲੇ ਹੋ ਰਿਹਾ। ਇੱਕ ਡੀਐਸਪੀ ਆ ਉੱਥੇ ਜਿਹੜਾ ਟਰਾਲੀਆਂ ਰੋੜੇ ਦੀਆਂ ਭਰਾ ਕੇ ਲੈ ਕੇ ਆਇਆ ਔਰ ਦੂਜਿਆਂ ਦੇ ਨਾਲ ਉੱਥੋਂ ਦੀ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਨਾਲ ਆਇਆ। ਸਾਡੇ ਬੰਦਿਆਂ ਤੇ ਉਹਨੇ ਗੋਲੀਆਂ ਚਲਾਈਆਂ ਤੇ ਰੋੜੇ ਚਲਵਾਏ। ਔਰ ਮੈਂ ਪਹਿਲਾਂ ਤਾਂ ਇਹ ਡੀਐਸਪੀ ਨੂੰ ਦੱਸ ਦੇਣਾ ਚਾਹੁੰਦਾ, ਲੈ ਮਿੱਤਰਾ, ਅੱਜ ਗੱਲ ਯਾਦ ਰੱਖੀਂ, ਤੇਰੇ ਜੇ ਡੀਐਸਪੀ ਨੂੰ ਤੈਨੂੰ ਉਤਾਰ ਕੇ ਡਿਸਮਿਸ ਕਰਕੇ ਤੈਨੂੰ ਜੇਲ੍ਹ 'ਚ ਨਾ ਬੰਦ ਕੀਤਾ ਤਾਂ ਤੂੰ ਰਾਜਾ ਵੜਿੰਗ ਦਾ ਨਾਂ ਬਦਲ ਦੀਂ। ਇਹ ਨਹੀਂਗਾ ਕਿ ਮੈਂ ਉੱਥੇ ਜਾ ਕੇ ਲੱਗ ਜੂੰਗਾ ਉਸ ਚਹੇਤੇ ਲੀਡਰ ਤੋਂ। ਇੱਕ ਗੱਲ ਨੂੰ ਯਾਦ ਰੱਖੀਂ, ਤੇਰੇ ਹੁਣ ਜ਼ੋਰ ਲਾ ਲਾ, ਜੋ ਇਹ ਜੀਰੇ ਨੂੰ ਤੂੰ ਕੁਝ ਹੋਰ ਕਰ ਸਕਦਾ ਤਾਂ ਉਹ ਵੀ ਕਰ ਲਾ, ਤੇਰਾ ਜਿੰਨਾ ਜ਼ੋਰ ਹੈਗਾ। ਹੁਣ ਕੋਈ ਕਸਰ ਨਾ ਛੱਡੀਂ, ਇਹਨਾਂ ਨੂੰ ਜ਼ਰੂਰ ਖੁਸ਼ ਕਰ ਲਾ, ਪਰ ਅਸੀਂ ਸਮਾਂ ਆਉਣ ਤੇ ਤੈਨੂੰ ਬਖਸ਼ਣਾ ਨਹੀਂਗਾ। ਔਰ ਦੂਜੀ ਗੱਲ, ਆਈਪੀਐਸ ਆਫੀਸਰ ਮੈਡਮ ਤੋਂ ਸਾਨੂੰ ਬਿਲਕੁਲ ਇਹ ਉਮੀਦ ਨਹੀਂ ਸੀ। ਪਹਿਲਾਂ ਵੀ ਦੋ ਵਾਰੀ ਧੱਕਾ ਹੋਇਆ ਔਰ ਮੂਕ ਦਰਸ਼ਕ ਬਣ ਕੇ ਆਈਪੀਐਸ ਆਫੀਸਰ ਕੇਵਲ ਆਪਦੀ ਐਸਐਸਪੀ ਸ਼ਿਪ ਕਰਨ ਵਾਸਤੇ ਇਹ ਮੂਕ ਦਰਸ਼ਕ ਬਣ ਕੇ ਵੇਖ ਰਹੇ ਆ ਸਭ ਕੁਝ, ਪਰ ਸਮਾਂ ਆਉਣ ਤੇ ਤੁਹਾਡੇ ਕੈਰੀਅਰ ਦੇ ਨਾਲ ਵੀ ਨਜਿੱਠਿਆ ਜਾਏਗਾ। ਔਰ ਹੁਣ ਜੀਰਾ ਸਾਹਿਬ ਤੁਹਾਡੇ ਹਵਾਲੇ ਹੈ, ਇਹਨੂੰ ਜੋ ਕਰਨਾ ਹੈ, ਤੁਹਾਡੇ ਤੋਂ ਜੋ ਹੁੰਦਾ ਹੈ, ਜਿਹੜਾ ਪਰਚਾ ਕਰ ਸਕਦੇ ਹੋ, ਇਹ ਹੁਣ ਤੁਸੀਂ ਕਸਰ ਨਾ ਛੱਡਿਓ ਬੀਬੀ ਜੀ। ਔਰ ਨਾਲ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ, ਤੁਹਾਡੇ ਤੋਂ ਗੈਂਗਸਟਰ ਦਾ ਤਾਂ ਕੁਝ ਹੁੰਦਾ ਨਹੀਂ ਹੈ, ਔਰ ਜਿਸ ਪ੍ਰਕਾਰ ਤੁਸੀਂ ਗੁੰਡਾਗਰਦੀ ਹੁਣ ਸਾਡੇ ਐਮਐਲਏ ਨੂੰ ਹੀ ਕੁਟਾਉਣ ਲੱਗ ਪਏ ਹੋ, ਇਹ ਬਰਦਾਸ਼ਤ ਤੋਂ ਬਾਹਰ ਹੋ ਜਾਣਾ ਹੈ। ਇਹ ਬਿਲਕੁਲ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ ਕਿ ਇਸ ਪ੍ਰਕਾਰ ਚੁਣੇ ਹੋਏ ਸਾਡੇ ਐਮਐਲਏ ਬੰਦੇ ਜਿਹੜੇ ਉੱਥੋਂ ਦੇ ਲੀਡਰ ਹੈ, ਉਹਨਾਂ ਦੀ ਜਿਹੜੀ ਤੋਹੀਨ ਕਰਾਈ ਜਾ ਰਹੀ ਹੈ ਪੁਲਿਸ ਤੋਂ, ਕੇਵਲ ਆਮ ਆਦਮੀ ਪਾਰਟੀ ਨੂੰ ਖੁਸ਼ ਕਰਨ ਦੇ ਮਾਰਿਆਂ, ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਮਾਂ ਤੁਹਾਡਾ ਹੈ, ਹੁਣ ਦੱਬ ਕੇ ਜ਼ੋਰ ਲਾ ਲਓ, ਭੁੱਲ ਨਾ ਜਾਇਓ, ਫਿਰ ਇਹ ਨਾ ਕਿਹੋ ਜੋ ਵੀ ਸਾਡੇ ਤੋਂ ਅਸੀਂ ਆਹ ਕੰਮ ਨਹੀਂ ਕਰ ਪਾਏ। ਹੁਣ ਆਮ ਆਦਮੀ ਪਾਰਟੀ ਦੇ ਆਪਦੇ ਆਕਾਵਾਂ ਨੂੰ ਖੁਸ਼ ਕਰ ਲਓ। ਤੇ ਲੈ ਡੀਐਸਪੀ ਸਾਹਿਬ, ਤੂੰ ਮੇਰਾ ਵੀਰ ਤਿਆਰੀ ਰੱਖੀਂ ਜ਼ਿੰਦਗੀ 'ਚ ਔਰ ਯਾਦ ਰੱਖੀਂ, ਜੋ ਅੱਜ ਹੋਇਆ ਇਹ ਤੇਰੇ ਨਾਲ ਇਦਾਂ ਹੀ ਕਰਨਾ ਅਸੀਂ। ਸੋ ਮੇਰੀ ਬੇਨਤੀ ਹੈ ਸਾਰੇ ਜੀਰੇ ਸਾਹਿਬ ਦੇ ਵਰਕਰਾਂ ਨੂੰ, ਹੌਸਲੇ 'ਚ ਰਹੋ। ਆਪਾਂ ਆਉਣੇ ਆ ਤੇ ਬੈਠ ਕੇ ਵਿਉਂਤ ਬਣਾ ਕੇ ਤੇ ਫਿਰ ਇਸ ਪੁਲਿਸ ਦੀ ਔਰ ਆਮ ਆਦਮੀ ਪਾਰਟੀ ਦੀ ਇੱਟ ਨਾਲ ਇੱਟ ਖੜਕਾਉਣੇ ਆ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਸਾਰੀ ਕਾਂਗਰਸ ਪਾਰਟੀ ਡਟ ਕੇ ਕੁਲਬੀਰ ਸਿੰਘ ਜੀਰਾ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਖੜੀ ਹੈ। ਇਸੇ ਤਰ੍ਹਾਂ ਹੀ ਚਟਾਨ ਵਾਂਗ ਖੜੀ ਰਹੇਗੀ। ਸੋ ਚਿੰਤਾ ਨਾ ਕਰੋ, ਚੜ੍ਹਦੀ ਕਲਾ ਚ ਰਹੋ। ਬਾਬਾ ਦੀਪ ਸਿੰਘ ਦੇ ਵਾਂਗੂ ਅਸੀਂ ਗੁਰੂ ਮਹਾਰਾਜ ਦੀ ਉਹ ਲਾਡਲੀ ਫੌਜ ਆ। ਸਾਨੂੰ ਸੱਚੇ ਪਾਤਸ਼ਾਹ ਨੇ ਦੱਸਿਆ ਕਿ ਚੜ੍ਹਦੀ ਕਲਾ ਚ ਰਹਿਣਾ ਤੇ ਕੋਈ ਗੱਲ ਨਹੀਂ, ਇਹੋ ਜਿਹਾ ਕੰਮ ਹੁੰਦਾ ਰਹਿੰਦਾ ਹੈ। ਸਾਡਾ ਜਿਹੜਾ ਛੋਟਾ ਭਰਾ ਹੈ ਜਰਨੈਲ ਹੈ, ਉਹ ਚੜ੍ਹਦੀ ਕਲਾ ਚ ਹੈ।